ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ pstet ਪ੍ਰੀਖਿਆ ਦੀ ਗੱਲ ਕਰਨ ਜਾ ਰਹੇ ਹਾਂ। pstet ਪ੍ਰੀਖਿਆ ਦੇ ਵਿੱਚ ਤੁਸੀਂ ਅਪੀਅਰ ਹੋਏ ਸੀ ਇੱਕ ਦਸੰਬਰ ਦੋ ਹਜ਼ਾਰ ਚੌਵੀ ਨੂੰ ਐਂਡ pstet the official answer ਕੀ ਆ ਗਈ ਹੈ। ਪਹਿਲਾਂ ਤਾਂ ਸੁਣਨ ਵਿੱਚ ਆ ਰਿਹਾ ਸੀਗਾ ਕਿ ਸ਼ਾਇਦ ਇੱਕ ਜਨਵਰੀ ਨੂੰ ਤੁਹਾਡਾ pstet ਦਾ ਨਤੀਜਾ ਆ ਜਾਵੇ, ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਗੱਲ ਕਰਾਂਗੇ ਕਿ ਤੁਹਾਡਾ pstet ਦਾ ਜਿਹੜਾ ਨਤੀਜਾ ਹੈਗਾ ਆ, ਇੰਨਾ ਜ਼ਿਆਦਾ ਲੇਟ ਹੋ ਕਿਉਂ ਰਿਹਾ ਤੇ ਜਿਹੜੀ ਗ੍ਰੇਸ ਮਿਲਣੀ ਆ ਤੁਹਾਨੂੰ, ਉਹ ਤੁਹਾਨੂੰ ਕਿੰਨੇ ਕੁ ਨੰਬਰ ਮਿਲ ਸਕਦੇ ਆ, ਜੇਕਰ ਆਪਾਂ ਗ੍ਰੇਸ ਨੰਬਰਾਂ ਦੀ ਗੱਲ ਕਰਦੇ ਹਾਂ। ਸੋ ਦੋਸਤੋ, ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਦੀ। ਗੱਲ ਕਰਦੇ ਹਾਂ pstet ਦੀ ਪ੍ਰੀਖਿਆ, ਜਿਹਨੂੰ ਪਾਸ ਕਰਨ ਤੋਂ ਬਾਅਦ ਤੁਸੀਂ ਈਟੀਟੀ ਕਾਡਰ ਜਾਂ ਫਿਰ ਮਾਸਟਰ ਕਾਡਰ ਦੀ ਪ੍ਰੀਖਿਆ ਦੇ ਲਈ ਐਲੀਜੀਬਲ ਹੁੰਦੇ ਹੋ। pstet ਦੇ ਪਾਸਿੰਗ ਮਾਰਕਸ ਹੁੰਦੇ ਨੇ ਜੀ ਡੇਢ ਸੌ ਦੇ ਵਿੱਚੋਂ ਨੱਬੇ ਨੰਬਰ ਜਿਹੜੇ ਓਪਨ ਕੈਟਾਗਰੀ ਵਾਲੇ ਸਟੂਡੈਂਟ ਹੁੰਦੇ ਨੇ ਜਾਂ ਫਿਰ ਜਿਹੜੇ ਕੈਟਾਗਰੀ ਵਾਲੇ ਸਟੂਡੈਂਟ ਹੁੰਦੇ ਨੇ, ਜਿਵੇਂ ਕਿ ਹੈਂਡੀਕੈਪ, ਐਸਸੀ, ਐਸਟੀ ਜਾਂ ਫਿਰ ਬੀਸੀ, ਇਹਨਾਂ ਨੂੰ ਡੇਢ ਸੌ ਦੇ ਵਿੱਚੋਂ ਬਿਆਸੀ ਨੰਬਰ ਚਾਹੀਦੇ ਹੁੰਦੇ ਨੇ ਤੇ ਬਾਕੀਆਂ ਨੂੰ ਨੱਬੇ ਨੰਬਰ ਚਾਹੀਦੇ ਹੁੰਦੇ ਆ। ਸੋ ਦੋਸਤੋ, ਤੁਸੀਂ ਕਾਫੀ ਟਾਈਮ ਤੋਂ ਆਪਦੇ ਰਿਜ਼ਲਟ ਦੀ ਵੇਟ ਕਰ ਰਹੇ ਹੋਣੇ ਆ ਤੇ ਤੁਹਾਡੇ ਮਨ ਦੇ ਵਿੱਚ ਇੱਕ ਸਵਾਲ ਜ਼ਰੂਰ ਹੋਣਾ ਆ ਕਿ ਯਾਰ, ਇੰਨਾ ਜ਼ਿਆਦਾ ਸਮਾਂ ਲੱਗ ਕਿਉਂ ਰਿਹਾ? ਸੀਟੈਟ ਦੀ ਪ੍ਰੀਖਿਆ ਦੋ ਹਫ਼ਤੇ ਬਾਅਦ ਹੋਈ, ਉਹਦਾ ਨਤੀਜਾ ਆ ਗਿਆ, ਬਟ pstet ਦਾ ਜਿਹੜਾ ਨਤੀਜਾ ਹੈਗਾ ਆ, ਉਹ ਅਜੇ ਤੱਕ ਨਹੀਂ ਆਇਆ। ਐਂਡ ਇਹਦੇ ਵਿੱਚ ਜਿਹੜੀ ਗੱਲ ਵੇਖਣ ਨੂੰ ਮਿਲ ਰਹੀ ਹੈ ਕਿ pstet ਦੇ ਵਿੱਚ ਜਿਹੜੀਆਂ ਆਬਜੈਕਸ਼ਨਾਂ ਲੱਗੀਆਂ ਨੇ, ਉਹ ਬਹੁਤ ਜ਼ਿਆਦਾ ਆਬਜੈਕਸ਼ਨਾਂ ਲਗਾਈਆਂ ਹੋਈਆਂ ਨੇ। ਜੇਕਰ ਆਪਾਂ ਗੱਲ ਕਰਦੇ ਹਾਂ pstet candidates ਦੀ, ਜਿਹੜੇ ਸਾਥੀ ਪ੍ਰੀਖਿਆ ਵਿੱਚ ਅਪੀਅਰ ਹੋਏ ਤੇ ਉਹਨਾਂ ਨੇ ਜਦੋਂ ਆਪਦੀ ਆਫੀਸ਼ੀਅਲ ਆਨਸਰ ਕੀ ਤੋਂ ਆਪਦੀ O M R sheet check ਕੀਤੀ, ਉੱਥੇ ਬਹੁਤ ਸਾਰੇ ਇਹੋ ਜਿਹੇ ਪ੍ਰਸ਼ਨ ਸੀਗੇ ਜਿਹੜੇ ਕਿ ਵਿਭਾਗ ਵੱਲੋਂ ਗਲਤ ਦੱਸੇ ਗਏ ਸੀਗੇ, ਜਾਂ ਫਿਰ ਕਹਿ ਲਓ ਕਿ ਕੁਝ ਜਿਹੜੇ ਕੁਐਸਚਨ ਸੀਗੇ, ਉਹਨਾਂ ਦੇ ਜਿਹੜੇ ਜਵਾਬ ਹੈਗੇ ਆ, ਉਹ ਆਪਸ਼ਨਾਂ ਵਿੱਚ ਹੀ ਵੇਖਣ ਨੂੰ ਨਹੀਂ ਮਿਲੇ ਸੀ। ਸੋ ਇਸ ਕਰਕੇ ਜਿਹੜੀਆਂ ਆਬਜੈਕਸ਼ਨਾਂ ਲਗਾਈਆਂ ਗਈਆਂ, ਉਹਦੇ ਵਿੱਚ ਕੁਐਸਚਨ ਕਾਫੀ ਜ਼ਿਆਦਾ ਬਣ ਜਾਂਦੇ ਆ। ਤੇ ਵਿਭਾਗ ਜਿਹੜਾ ਹੁੰਦਾ ਆ, ਜੇਕਰ ਆਪਾਂ ਕਿਸੇ ਵੀ ਵਿਭਾਗ ਦੀ ਗੱਲ ਕਰਦੇ ਹਾਂ ਕਿ ਜਦੋਂ ਇਹਨਾਂ ਦੁਆਰਾ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਹੈ, ਤਾਂ ਇਹਦੇ ਵਿੱਚ ਇਹਨਾਂ ਪ੍ਰੀਖਿਆਵਾਂ ਦੀ ਆਪਾਂ ਫਿਊਚਰ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਸਮੱਸਿਆਵਾਂ ਵੀ ਵੇਖਣ ਨੂੰ ਮਿਲਦੀਆਂ ਨੇ। ਜੇਕਰ ਮੰਨ ਲਓ pstet ਜਿਹੜੀ ਪ੍ਰੀਖਿਆ ਹੈਗੀ ਆ, ਕਿਹਦੇ ਦੁਆਰਾ ਕੰਡਕਟ ਕਰਵਾਈ ਗਈ? ਪੀਐਸਈਬੀ ਦੁਆਰਾ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੁਆਰਾ ਇਹ ਪ੍ਰੀਖਿਆ ਕੰਡਕਟ ਕਰਵਾਈ ਗਈ। ਮੰਨ ਲਓ ਕਿ pstet ਨੇ ਜਾਂ ਫਿਰ ਪੀਐਸਈਬੀ ਨੇ ਜਿਹੜਾ ਨਤੀਜਾ ਜਾਰੀ ਕਰ ਦਿੱਤਾ ਤੇ ਉਹਦੇ ਵਿੱਚੋਂ ਉਹਨਾਂ ਨੂੰ ਆਫੀਸ਼ੀਅਲ ਜਿਹੜੀ ਫਾਈਨਲ ਆਨਸਰ ਕੀ ਹੈਗੀ ਆ, ਉਹ ਵੀ ਜਾਰੀ ਕਰਨੀ ਪੈਣੀ ਆ। ਜੇਕਰ ਉਹ ਗ੍ਰੇਸ ਦਿੰਦੇ ਹੈਗੇ ਆ ਜਾਂ ਫਿਰ ਕੁਝ ਜਿਹੜੇ ਕੁਐਸਚਨ ਹੈਗੇ ਆ ਚੇਂਜ ਕਰਦੇ ਆ, ਉਹਦੇ ਬਾਰੇ ਵੀ ਉਹਨਾਂ ਨੂੰ ਦੱਸਣਾ ਪੈਣਾ ਆ, ਕਿਉਂਕਿ ਜੇਕਰ ਉਹਨਾਂ ਨੇ ਉਹ ਚੇਂਜ ਨਾ ਕੀਤਾ, ਤੁਸੀਂ ਇਨ ਫਿਊਚਰ ਕੋਰਟ ਕੇਸਾਂ ਦੇ ਵਿੱਚ ਕੋਈ ਆਬਜੈਕਸ਼ਨ ਲਗਾ ਸਕਦੇ ਹੋ ਕਿ ਫਲਾਨਾ ਕੁਐਸਚਨ ਐਨ ਸੀ ਆਰ ਟੀ ਦੀ ਕਿਤਾਬ ਵਿੱਚੋਂ ਜਾਂ ਫਿਰ ਸਾਡੇ ਕੋਲ ਇਹ ਸੋਰਸ ਹੈਗਾ ਆ, ਇਸ ਕਿਤਾਬ ਦੇ ਅਕੋਰਡਿੰਗ ਆਪਸ਼ਨ ਨੰਬਰ ਬੀ ਬਣਦਾ ਸੀ, ਬਟ ਇਹਨਾਂ ਨੇ ਸੀ ਲਗਾਇਆ, ਤੇ ਉੱਥੇ ਡਿਪਾਰਟਮੈਂਟ ਫਸ ਜਾਂਦਾ ਆ, ਤੇ ਜਿਸ ਕਰਕੇ ਫਿਊਚਰ ਦੇ ਵਿੱਚ ਜਿਹੜੀ ਆਨਸਰ ਕੀ ਹੈਗੀ ਆ, ਉਹ ਰਿਵਾਈਜ਼ਡ ਹੁੰਦੀ ਹੈ, ਜਿਹਦੇ ਨਾਲ ਖੱਜਲ ਖੁਆਰੀ ਜਿਹੜੀ ਹੈਗੀ ਆ, ਉਹ ਵੱਧਦੀ ਹੈਗੀ ਆ ਡਿਪਾਰਟਮੈਂਟ ਦੀ। ਇਸ ਕਰਕੇ ਡਿਪਾਰਟਮੈਂਟ ਜਿਹੜਾ ਹੈਗਾ ਆ, ਉਹਨਾਂ ਨੇ ਜਿਹੜੀ ਵੀ ਕਮੇਟੀ ਜਾਂ ਫਿਰ ਪੈਨਲ ਬਿਠਾਇਆ ਹੋਇਆ, ਉਹਨਾਂ ਦੇ ਵਿੱਚ ਇਹੀ ਡਿਸਕਸ਼ਨ ਚੱਲ ਰਹੀ ਹੈ ਕਿ ਆਪਾਂ ਨੂੰ ਕਿੰਨੇ ਕੁ ਨੰਬਰ ਜਿਹੜੇ ਹੈਗੇ ਆ, ਕਿਹੜੇ ਕਿਹੜੇ ਜਿਹੜੇ ਪ੍ਰਸ਼ਨ ਹੈਗੇ ਆ ਜਿਹਦੇ ਵਿੱਚ ਆਪਾਂ ਨੂੰ ਗ੍ਰੇਸ ਦੇਣੀ ਚਾਹੀਦੀ ਹੈ ਜਾਂ ਫਿਰ ਜਿਹੜੇ ਆਨਸਰ ਹੈਗੇ ਆ ਉਹ ਚੇਂਜ ਕਰਨੇ ਚਾਹੀਦੇ ਆ। ਸੋ ਇਸ ਕਰਕੇ ਹੀ ਜਿਹੜਾ ਨਤੀਜਾ ਹੈਗਾ ਸੀ ਉਹ ਲੇਟ ਹੋ ਰਿਹਾ ਜਾਂ ਫਿਰ ਇਹਦੇ ਵਿੱਚ ਜਿਹੜਾ ਡਿਲੇ ਹੈਗਾ ਆ, ਉਹ ਦੇਖਣ ਨੂੰ ਮਿਲ ਰਿਹਾ। ਵੈਸੇ ਗੱਲ ਕਰਦੇ ਹਾਂ, pstet ਦਾ ਜਿਹੜਾ ਨਤੀਜਾ ਹੈਗਾ ਆ, ਜਿੰਨਾ ਲੇਟ ਹੋਵੇ ਉਹ ਤੁਹਾਡੇ ਹਿੱਤ ਵਿੱਚ ਹੀ ਆ। ਹੋ ਸਕਦਾ ਕਿ ਜਿਹੜੀ ਗ੍ਰੇਸ ਮਿਲਣੀ ਹੋਵੇ ਜਾਂ ਫਿਰ ਜਿਹੜੇ ਆਨਸਰ ਉਹਨਾਂ ਨੇ ਚੇਂਜ ਕਰਨੇ ਹੋਣ, ਉਹਦੇ ਵਿੱਚ ਜਿਹੜੀ ਗਿਣਤੀ ਹੋਊਗੀ, ਉਹ ਤੁਹਾਨੂੰ ਜ਼ਿਆਦਾ ਵੇਖਣ ਨੂੰ ਮਿਲ ਸਕਦੀ ਹੈ, ਜਾਂ ਫਿਰ ਜਿਹੜੇ ਤੁਹਾਡੇ ਨੰਬਰ ਹੈਗੇ ਆ, ਉਹ ਦੋ ਤਿੰਨ ਨੰਬਰ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਆ, ਜੇਕਰ ਉਹਨਾਂ ਵੱਲੋਂ ਜ਼ਿਆਦਾ ਸਮਾਂ ਲਗਾਇਆ ਜਾਂਦਾ ਤੁਹਾਡਾ ਪੀਐਸਟੈਟ ਦਾ ਨਤੀਜਾ ਜਾਰੀ ਕਰਨ ਦੇ ਵਿੱਚ। ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਸੋ ਦੋਸਤੋ, ਦਿਓ ਇਜਾਜ਼ਤ। Thank you so much for watching. God bless you all.